ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਾਲਾਤ ਆ ਜੋ ਉਹ ਤੁਹਾਨੂੰ ਦਿਖਾਉਣਾ ਚਾਹੁੰਦੇ ਆ ਕਿ ਗੋਦੀ ਮੀਡੀਆ ਜਿਹੜੀ, ਗੋਦੀ ਮੀਡੀਆ ਦੀ ਤਾਂ ਕਹਿ ਦਿੰਦੇ ਆ ਵੀ ਮਾਂ ਮਰ ਗਈ, ਪਿਓ ਮਰ ਗਿਆ, ਸਾਰਾ ਕੁਝ ਮਰ ਗਿਆ ਉਹਨਾਂ ਦਾ ਤਾਂ। ਤੇ ਆ ਜਿਹੜੀ ਆ ਖਬਰ ਵਿਖਾਉਣ ਦੇ ਲਈ ਜਿਹੜੀ ਸਪੈਨਿਸ਼ ਗਰਲ ਆ, ਸਪੈਨਿਸ਼ ਜਿਹੜੀ ਬੀਬੀ ਸੀਗੀ ਉਹ ਤੇ ਉਹਦਾ ਨਾਲ ਜਿਹੜਾ ਘਰ ਵਾਲਾ ਸੀ, ਉਹ ਦੋਵੇਂ ਜਿਹੜਾ ਘੁੰਮਣ ਆਏ ਹੋਏ ਸੀ ਟੂਰ ਤੇ, ਵਰਲਡ ਟੂਰ ਤੇ ਸੀਗੇ ਤੇ ਝਾਰਖੰਡ ਵਿੱਚ ਦੀ ਗੁਜ਼ਰ ਰਹੇ ਸੀਗੇ। ਤੇ ਹਾਲਾਤ ਤੁਹਾਨੂੰ ਪਤਾ ਕਿ ਗੋਦੀ ਮੀਡੀਆ ਇਸ ਗੱਲ ਤੇ ਚਰਚਾ ਕਰਨ ਲਈ ਤਿਆਰ ਹੀ ਨਹੀਂ, ਨਾ ਹੀ ਕੋਈ ਐਦਾਂ ਦੀਆਂ ਵੀਡੀਓਜ਼ ਜਿਹੜੀਆਂ ਉਹਨਾਂ ਨੇ ਚਲਾਈਆਂ, ਨਾ ਹੀ ਕੋਈ ਖਬਰ ਚਲਾਈ। ਤੇ ਜੇ ਇਹੀ ਕਿਤੇ ਗੱਲ ਕਿਤੇ ਪੰਜਾਬ 'ਚ ਹੋਈ ਹੁੰਦੀ ਨਾ, ਤੇ ਸਹੁੰ ਲੱਗੇ ਜਿਹੜਾ ਹਿੰਦੁਸਤਾਨੀ ਮੀਡੀਆ, ਭਾਰਤੀ ਮੀਡੀਆ, ਗੋਦੀ ਮੀਡੀਆ, ਉਹਨਾਂ ਨੇ ਜਲੂਸ ਕੱਢ ਦੇਣਾ ਸੀ। ਉਹਨਾਂ ਨੇ ਥਾਂ ਥਾਂ ਤੇ ਇੱਕੋ ਹੀ ਗੱਲ ਕਰੀ ਜਾਣੀ ਸੀ, "देखो खालिस्तानियों के, देखो खालिस्तानियों, देखो खालिस्तानियों ने ये कर दिया, देखो ਪੰਜਾਬੀਆਂ ਨੇ ਇਹ ਕਰ ਦਿਆ।" ਜੇ ਕਿਤੇ ਇਹ ਗੱਲ ਪੰਜਾਬ 'ਚ ਹੋਈ ਹੁੰਦੀ। ਸੋ ਪੰਜਾਬ ਆ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਆ, ਇਸ ਦੇ ਵਿੱਚ ਭਾਵੇਂ ਨਸ਼ੇੜੀ ਹੋਵੇ ਪੂਰਾ ਸਿਰੇ ਦਾ, ਉਹ ਵੀ ਕਦੇ ਇਹੋ ਜਿਹੀ ਹਰਕਤ ਨਹੀਂ ਕਰੂਗਾ ਜਿਹੋ ਜਿਹੀ ਹਰਕਤ ਇਹਨਾਂ ਨੇ ਬਾਹਰਲੇ ਦੇਸ਼ ਤੋਂ ਆਉਣ ਵਾਲੀ ਬੀਬੀ ਦੇ ਨਾਲ ਕੀਤੀ ਕਿ 7-8 ਜਣਿਆਂ ਨੇ ਪਹਿਲਾਂ ਕੁੱਟਮਾਰ ਕੀਤੀ, ਫਿਰ ਬਲਾਤਕਾਰ ਵਰਗਾ ਜੁਰਮ ਜਿਹੜਾ ਉਹ ਕੀਤਾ। ਤੇ ਉਸ ਤੋਂ ਬਾਅਦ ਜਿਹੜਾ ਥਾਣੇ ਜਾਣ ਤੋਂ ਬਾਅਦ ਵੀ ਉਹਨਾਂ ਦੀ ਸੁਣਵਾਈ ਨਹੀਂ, ਥਾਣੇ 'ਚ ਉਹਨਾਂ ਦੀ ਕੋਈ ਸੁਣਵਾਈ ਨਹੀਂ। ਉਹਨਾਂ ਨੇ ਸਾਰਾ ਵਰਤਾਂਤ ਫਿਰ ਹਾਰ ਕੇ ਆਪਦੇ ਸੋਸ਼ਲ ਮੀਡੀਆ ਤੇ ਪਾਇਆ, ਜਿੱਥੋਂ ਉੱਥੋਂ ਵੀ ਪਤਾ ਲੱਗਿਆ ਕਿ ਸੋਸ਼ਲ ਮੀਡੀਆ ਤੋਂ ਵੀ ਇਹਨਾਂ ਨੇ, ਮੀਡੀਆ ਨੇ ਜਾਂ ਭਾਰਤੀ ਏਜੰਸੀਆਂ ਨੇ ਜਿਹੜਾ ਉਹ ਇੰਡੀਆ ਦੇ ਵਿੱਚ ਬੈਨ ਕਰ ਦਿੱਤਾ ਕਿ ਹਾਂ, ਪਤਾ ਨਾ ਲੱਗੇ ਕਿ ਇੱਥੇ ਕੀ ਹੋਇਆ। ਮਣੀਪੁਰ ਦੇ ਵਿੱਚ ਜੋ ਹਾਲਾਤ ਹੋਏ, ਉਹਦਾ ਕੀ ਰਿਜ਼ਲਟ ਨਿਕਲਿਆ? ਜ਼ੀਰੋ। ਇਹੋ ਜਿਹੇ ਜਿਹੜੇ ਹਾਲਾਤ ਹੋਏ, ਉਹਦਾ ਰਿਜ਼ਲਟ ਕੀ ਆ? ਜ਼ੀਰੋ। ਤੇ ਤੁਸੀਂ ਆਪਦੀ ਜਿਹੜੀ ਆ ਨਾਕਾਮਯਾਬੀ ਆ ਜਾਂ ਇਹੋ ਜਿਹੀਆਂ ਹਰਕਤਾਂ, ਉਹ ਇੰਡੀਆ 'ਚ ਤਾਂ ਛੁਪਾ ਲਓਗੇ, ਕਿਉਂਕਿ ਇੰਡੀਆ ਦਾ ਜਿਹੜਾ ਮੀਡੀਆ ਉਹ ਤੁਹਾਡੇ ਅੰਡਰ ਆ। ਪਰ ਜਿਹੜਾ ਤੁਸੀਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਜੋ ਤੁਹਾਡਾ ਰੁਤਬਾ, ਜੋ ਜਜ਼ਬਾ ਤੁਹਾਡਾ ਬਣਨਾ, ਉਹ ਤੁਹਾਨੂੰ ਉੱਥੋਂ ਕਿਵੇਂ ਛੁਪਾਓਗੇ? ਬਾਹਰ ਤਾਂ ਉਹਨਾਂ ਨੇ ਤਾਂ ਨਹੀਂ ਬੈਨ ਕੀਤਾ ਕਿ ਹਾਂ, ਇਹੋ ਜਿਹੀਆਂ ਖਬਰਾਂ ਨਹੀਂ ਚੱਲਣੀਆਂ ਗੀਆਂ। ਜੇ ਬਾਹਰਲੇ ਦੇਸ਼ ਦੇ ਵਿੱਚ ਕੋਈ ਜਾਵੇ ਨਾ, ਕਿਤੇ ਇੰਡੀਆ ਵਾਲਾ ਵੀ ਜਾਵੇ, ਕੋਈ ਵੀ ਜਾਵੇ, ਤਾਂ ਫੋਰਸ ਨਾਲ ਲਾਉਂਦੇ ਆ, ਸਾਰੀ ਸਹੂਲਤ ਦਿੰਦੇ ਆ। ਤੇ ਆਪਣੇ ਦੇਸ਼ ਦੇ ਵਿੱਚ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ ਕਿ ਜਿਹੜੇ ਬਾਹਰਲੇ ਦੇਸ਼ ਦੇ ਲੋਕ ਆ, ਉਹ ਜਿਹੜਾ ਉਹ ਮਤਲਬ ਪੰਜਾਬ ਨੂੰ ਹੈਲਪ ਕਰਨੋਂ ਹਟ ਜਾਣ, ਕਿਸਾਨਾਂ ਨੂੰ ਹੈਲਪ ਕਰਨੋਂ ਹਟ ਜਾਣ? ਪੰਜਾਬ ਇੱਕ ਵੱਖਰੀ ਕੰਟਰੀ ਸੀ। ਸੋ ਬਹੁਤ ਸਾਰੇ ਲੋਕ ਇਸ ਗੱਲ ਨੂੰ ਵੀ ਜੋੜ ਕੇ ਦੇ ਰਹੇ ਆ ਕਿ ਦੇਖੋ ਜੀ, ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਨਹੀਂ, ਇਹ ਝਾਰਖੰਡ ਦੇ ਵਿੱਚ, ਭਾਰਤ ਦੇ ਵਿੱਚ ਜਿਹੜਾ ਇਹ ਘਟਨਾ ਹੋਈ ਆ। ਤੇ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਲੋਕ ਆ, ਉਹ ਇਹਨਾਂ ਇਹੋ ਜਿਹੇ ਲੋਕਾਂ ਤੇ ਇਤਬਾਰ ਕਰਨਾ ਛੱਡ ਦੇਣ ਤਾਂ ਚੰਗੇ ਰਹੋਗੇ। ਪੰਜਾਬ ਦੇ ਨੂੰ ਵੱਖਰੇ ਤੌਰ ਤੇ ਜਿਹੜਾ ਆਪਣੇ ਤੌਰ ਤੇ ਉਹ ਵੇਖੋ ਤੇ ਉਹਨੂੰ ਥੋੜਾ ਜਿਹਾ ਸੋਚੋ, ਸਮਝੋ ਕਿ ਜਿਹੜਾ ਤੁਸੀਂ ਪੰਜਾਬ ਦੇ ਵਿੱਚ ਇਹਨਾਂ ਨੂੰ ਲਿਆ ਲਿਆ ਕੇ ਐਸਟੈਬਲਿਸ਼ ਕਰ ਰਹੇ ਹੋ, ਸਰਕਾਰਾਂ ਇਹਨਾਂ ਨੂੰ ਐਸਟੈਬਲਿਸ਼ ਕਰ ਰਹੀਆਂ ਤੇ ਤੁਸੀਂ ਇਹਨਾਂ ਨੂੰ ਮੋਹਤਬਰ ਬਣਾ ਰਹੇ ਹੋ ਉਧਰ ਦੇ ਲੋਕਾਂ ਨੂੰ। ਇਹ ਹਾਲਾਤ ਇੱਥੇ ਵੀ ਹੋ ਜਾਣਗੇ ਜੇ ਤੁਸੀਂ ਨਾ ਸਮਝੇ ਤਾਂ, ਤੇ ਜੇ ਸਮਝ ਜਾਓਗੇ ਤਾਂ ਚੰਗੀ ਗੱਲ ਆ। ਸੋ ਝਾਰਖੰਡ ਦੇ ਵਿੱਚ ਜੋ ਹੋਇਆ ਬਹੁਤ ਹੀ ਲਾਹਨਤ ਵਾਲਾ ਹੋਇਆ। ਸੋ ਭਾਰਤੀ ਮੀਡੀਆ ਜਾਂ ਭਾਰਤੀ ਏਜੰਸੀਆਂ ਦਾ ਭਾਰਤ ਨੂੰ ਮੈਂ ਪੁੱਛਣਾ ਚਾਹਣਾ, ਜਿਹੜੇ ਇਹਨਾਂ ਦੇ ਮੋਹਤਬਰ ਬਣੇ ਹੋਏ ਆ, ਕਿ ਹੁਣ NSA ਲਾ ਦਿਓ, ਉਹਨੂੰ ਫੜ ਕੇ ਉਹਨਾਂ ਤੇ NSA ਲਾ ਦਿਓ। ਮਣੀਪੁਰ ਵਾਲਿਆਂ ਤੇ NSA ਲਾ ਦਿੰਦੇ, ਜੋ ਹੋਰ ਘਟਨਾਵਾਂ ਉਸ ਤੋਂ ਬਾਅਦ ਹੋਈਆਂ, ਦੁਕਾਨਾਂ ਸਾੜੀਆਂ ਗਈਆਂ, ਉਹ ਤੇ NSA ਲਾ ਦਿੰਦੇ ਨਾ। ਉਹਨਾਂ ਦਾ ਜ਼ੀਰੋ ਰਿਜ਼ਲਟ, ਮਣੀਪੁਰ ਦਾ ਵੀ ਜ਼ੀਰੋ ਰਿਜ਼ਲਟ, ਇਹਦਾ ਵੀ ਜ਼ੀਰੋ ਰਿਜ਼ਲਟ। ਸੋ ਇਹ ਹਾਲਾਤ ਆ। NSA ਸਿਰਫ ਤੇ ਸਿਰਫ ਲੱਗੂਗੀ ਸਿੱਖਾਂ ਦੇ ਉੱਤੇ। ਕਿਉਂਕਿ ਸਿੱਖ ਕਿਉਂ? ਕਿਉਂਕਿ ਸਿੱਖ ਆਪਣੇ ਰਾਜ ਦੀ ਗੱਲ ਕਰਦੇ ਆ, ਸਿੱਖ ਪੰਜਾਬ ਦੇ ਵਿੱਚ ਆਉਣ ਵਾਲੀਆਂ ਮਾੜੀਆਂ ਨੀਤੀਆਂ ਦੇ ਵਿਰੁੱਧ ਬੋਲਦੇ ਆ। ਸੋ ਇਸ ਸਮੇਂ ਦੇ ਜੋ ਹਾਲਾਤ ਬਣੇ ਹੋਏ ਆ ਉਹ ਠੀਕ ਆ ਹਜੇ, ਪਰ ਆਉਣ ਵਾਲੇ ਸਮੇਂ ਦੇ ਜੋ ਹਾਲਾਤ ਦਿਸ ਰਹੇ ਆ ਉਹ ਆਹ ਹਾਲਾਤ ਹੋ ਜਾਣੇ ਆ ਕਿ ਉਹਨਾਂ ਨੇ ਬਾਹਰਲੀ ਬੀਬੀ ਨੂੰ ਨਹੀਂ ਬਖਸ਼ਿਆ ਤੇ ਇੱਧਰਲੀਆਂ ਜਿਹੜੀਆਂ ਧੀਆਂ ਭੈਣਾਂ ਉਹਨਾਂ ਨੂੰ ਕਿੱਥੇ ਬਖਸ਼ਦੇ ਹੋਣਗੇ ਉਹ। ਬਸ ਇੰਨੀ ਕੁ ਗੱਲ ਆ ਕਿ ਬਾਹਰਲੀ ਬੀਬੀ ਨੇ ਬਾਹਰ ਜਾ ਕੇ ਸੋਸ਼ਲ ਮੀਡੀਆ ਤੇ ਪਾ ਕੇ ਬਹੁਤ ਸਾਰੇ ਸੂਝਵਾਨ ਲੋਕਾਂ ਨੇ ਸਪੈਨਿਸ਼ ਨੂੰ ਕਨਵਰਟ ਕਰਕੇ ਪੰਜਾਬੀ ਦੇ ਵਿੱਚ, ਹਿੰਦੀ ਦੇ ਵਿੱਚ ਉਹ ਲੋਕਾਂ ਤੱਕ ਪਹੁੰਚਾਇਆ, ਤੇ ਇੱਧਰਲੀਆਂ ਜਿਹੜੀਆਂ ਭੈਣਾਂ, ਧੀਆਂ ਭੈਣਾਂ ਹੈਗੀਆਂ, ਉਹਨਾਂ ਦੀ ਆਵਾਜ਼ ਇਸੇ ਤਰ੍ਹਾਂ ਹੀ ਦਬ ਜਾਂਦੀ ਆ ਕਿ ਕਈਆਂ ਦਾ ਤਾਂ ਇਹ ਵੀ ਨਹੀਂ ਪਤਾ ਲੱਗਦਾ ਕਿ ਯਾਰ ਇਹਦੇ ਨਾਲ ਇਹ ਕੋਈ ਕਰਮ ਹੋ ਗਿਆ। ਉਹ ਵਿਚਾਰੀਆਂ ਘਰੇ ਬਹਿ ਜਾਂਦੀਆਂ ਬੀਬੀਆਂ ਕਿ ਕਿੱਥੇ ਇਹਨਾਂ ਨਾਲ ਕਿੱਥੋਂ ਮੱਥਾ ਲਾਵਾਂਗੀਆਂ ਅਸੀਂ। ਸੋ ਇਹੋ ਜਿਹਿਆਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਆ, ਇਹੋ ਜਿਹਿਆਂ ਨੂੰ ਫਾਂਸੀ ਦੀ ਸਜ਼ਾ ਹੋਵੇ, ਇਹੋ ਜਿਹਿਆਂ ਦੇ ਉੱਤੇ NSA ਲੱਗੇ, ਤਾਂ ਇਹੋ ਜਿਹੀਆਂ ਘਟਨਾਵਾਂ ਕਿਉਂ ਹੋਣ? ਪਰ ਕਿਉਂਕਿ ਸਰਕਾਰਾਂ ਇਹ ਚਾਹੁੰਦੀਆਂ ਕਿ ਇਹੋ ਜਿਹੀਆਂ ਘਟਨਾਵਾਂ ਹੋਣ, ਉਹ ਇਹ ਚਾਹੁੰਦੀਆਂ। ਪਰ ਪੰਜਾਬ ਜਿਹੜਾ ਪ੍ਰਮਾਤਮਾ ਦੀ ਮਿਹਰ ਆ, ਗੁਰੂ ਸਾਹਿਬ ਦੀ ਮਿਹਰ ਆ ਕਿ ਪੰਜਾਬ ਦੇ ਵਿੱਚ ਇਹੋ ਜਿਹੀ ਘਟਨਾ ਸਿਰੇ ਤੋਂ ਸਿਰੇ ਦਾ ਨਸ਼ੇੜੀ ਆ ਜਿਹੜਾ ਉਹ ਵੀ ਨਹੀਂ ਕਰਦਾ। ਉਹ ਵੀ ਧੀਆਂ ਭੈਣਾਂ ਨੂੰ ਇੱਜ਼ਤ ਸਮਝਦਾ ਕਿ ਠੀਕ ਆ ਯਾਰ, ਨਸ਼ਾ ਕਰਦਾ, ਨਸ਼ਾ ਲੱਗ ਗਿਆ, ਪਰ ਇੱਜ਼ਤ ਸਮਝਦੇ ਆ। ਸੋ ਇਹੀ ਬੇਨਤੀ ਕਰਦੇ ਆ ਕਿ ਪੰਜਾਬ ਨੂੰ ਆਪਾਂ ਪੰਜਾਬ ਬਣਾ ਲਈਏ ਤੇ ਕਿਤੇ ਇਹ ਨਾ ਹੋਵੇ ਕਿਤੇ ਝਾਰਖੰਡ ਤੋਂ, ਬਿਹਾਰ ਤੋਂ, ਯੂਪੀ ਤੋਂ ਇਹ ਸਾਰੇ ਲਿਆ ਲਿਆ ਕੇ, ਲਿਆ ਲਿਆ ਕੇ ਇੱਧਰ ਐਸਟੈਬਲਿਸ਼ ਕਰੀ ਜਾਣ। ਸੋਚਿਓ ਤੇ ਵੇਖਿਓ ਜ਼ਰੂਰ, ਬਹੁਤ ਸਾਰੇ ਪੰਜਾਬ ਦੇ ਇਲਾਕਿਆਂ ਦੇ ਵਿੱਚ ਇਹ ਇੱਧਰ ਆ ਕੇ MP ਤੇ ਗਾਂਹ MLA ਤੱਕ ਬਣਨਗੇ ਤੇ MC ਤਾਂ ਬਣ ਚੁੱਕੇ ਆ, ਇਹ MC ਤਾਂ ਬਣ ਚੁੱਕੇ ਆ ਬਹੁਤ ਸਾਰੇ ਇਲਾਕਿਆਂ ਦੇ ਵਿੱਚ। ਉਧਰ ਦੇ ਜਿਹੜੇ ਯੂਪੀ ਬਿਹਾਰ ਦੇ ਲੋਕ ਆ ਉਹ MC ਇੱਥੇ ਬਣ ਚੁੱਕੇ ਆ। ਕਿਉਂ ਬਣ ਚੁੱਕੇ ਆ?
ਇਹ ਆਉਣ ਵਾਲੀ ਰਣਨੀਤੀ ਆ ਤੇ ਇਹ ਹਾਲਾਤ ਹੋਣਗੇ। ਤੇ ਆਪਾਂ ਕੀ ਕਰਦੇ ਹੋਵਾਂਗੇ? ਆਪਾਂ ਸੀਰੀਂ ਲੱਗੇ ਹੋਵਾਂਗੇ ਇਹਨਾਂ ਦੇ ਤੇ ਐਸਟੈਬਲਿਸ਼ ਹੋਏ ਹੋਣਗੇ, ਇਹ ਸਾਰਾ ਕਾਰੋਬਾਰ ਚਲਾਉਣਗੇ। ਸੋ ਇਹ ਅਸਲੀਅਤ ਆ। ਸੋ ਜਰੂਰ ਵੱਧ ਤੋਂ ਵੱਧ ਇਹ ਤੇ ਗੌਰ ਕਰੋ, ਪੰਜਾਬ ਲਈ ਲੜੋ, ਪੰਜਾਬ ਦੀ ਗੱਲ ਕਰੋ, ਪੰਜਾਬ ਦੀਆਂ ਮਾੜੀਆਂ ਨੀਤੀਆਂ ਦੇ ਵਿਰੁੱਧ ਜਾਗੋ, ਬੋਲੋ, ਤਾਂ ਹੀ ਜਿਹੜੇ ਆਉਣ ਵਾਲੇ ਸਮੇਂ ਦੇ ਜਿਹੜੇ ਹਾਲਾਤ ਆ ਉਹ ਸਹੀ ਹੋ ਸਕਣਗੇ। ਸੋ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਜੋ ਮੋਰਚਾ ਚੱਲ ਰਿਹਾ, ਉਹਦੇ 'ਚ ਵੀ ਸਹਿਯੋਗ ਦਿਓ, ਮੋਹਾਲੀ ਮੋਰਚਾ ਚੱਲ ਰਿਹਾ, ਉਹਦੇ 'ਚ ਵੀ ਸਹਿਯੋਗ ਦਿਓ, ਕਿਸਾਨੀ ਮੋਰਚਾ ਚੱਲ ਰਿਹਾ, ਉਹਦੇ 'ਚ ਵੀ ਸਹਿਯੋਗ ਦਿਓ, ਜਿੰਨੇ ਜੋਗੇ ਹੈਗੇ ਆ, ਜਿਸ ਤਰ੍ਹਾਂ ਵੀ ਹੈਗੇ ਆ। ਰਣਨੀਤੀ ਜਿਹੜੀ ਆ ਉਹ ਆਪਾਂ ਨੂੰ ਪਤਾ ਹੀ ਆ ਕਿ ਉਹ ਆਗੂ ਹੀ ਬਣਾ ਸਕਦੇ ਆ, ਆਗੂ ਹੀ ਬਣਾਉਣਗੇ। ਸੋ ਕਿਵੇਂ ਨਾ ਕਿਵੇਂ ਨੌਜਵਾਨ ਆ ਜਿਹੜੇ ਉਹ ਥੋੜਾ ਜਿਹਾ ਸਹਿਜ ਮਤੇ ਨਾਲ ਤੇ ਸ਼ਾਂਤਮਈ ਤਰੀਕੇ ਨਾਲ ਚੱਲਣ, ਕਿਉਂਕਿ ਅਸਲੀਅਤ ਇਹ ਆ ਕਿ ਵਿਸ਼ਵਾਸਯੋਗ, ਆਪਾਂ ਵਿਸ਼ਵਾਸ ਕਿਸੇ ਤੇ ਵੀ ਨਹੀਂ ਕਰ ਸਕਦੇ। ਸੋ ਇਹੋ ਜਿਹੇ ਹਾਲਾਤ ਆ, ਨੌਜਵਾਨਾਂ ਦੀ ਸਥਿਤੀ ਇਹ ਆ ਕਿ ਨੌਜਵਾਨ ਹਰ ਵੇਰੀ ਵਰਤੇ ਜਾਂਦੇ ਆ, ਹਰ ਵੇਰੀ ਵਰਤ ਕੇ ਨੌਜਵਾਨਾਂ ਨੂੰ ਖਦੇੜ ਦਿੱਤਾ ਜਾਂਦਾ, ਨੌਜਵਾਨਾਂ ਨੂੰ ਗੱਦਾਰ ਕਹਿ ਦਿੱਤਾ ਜਾਂਦਾ। ਇਹ ਅਸਲੀਅਤ ਆ ਨੌਜਵਾਨਾਂ ਦੀ। ਸੋ ਨੌਜਵਾਨਾਂ ਨੂੰ ਇਹੀ ਬੇਨਤੀ ਆ ਕਿ ਸੰਭਲ ਕੇ ਸ਼ਾਂਤਮਈ ਤਰੀਕੇ ਨਾਲ, ਸਹਿਜ ਮਤੇ ਨਾਲ, ਬਾਹਲਾ ਗਾਂਹ ਵੀ ਨਹੀਂ ਹੋਣਾ ਤੇ ਬਾਹਲਾ ਪਿਛਾਂਹ ਵੀ ਨਹੀਂ ਹੋਣਾ, ਸਹੀ ਰਹੋਗੇ। ਐਵੇਂ ਨਾ ਕਿਤੇ ਗੱਦਾਰ ਕਹਾ ਲਿਓ ਫੇਰ। ਦੀਪ ਸਿੱਧੂ ਗਵਾ ਲਿਆ, ਬਹੁਤ ਸਾਰੇ ਜਿਹੜੇ ਆ ਉਹ ਯੋਧੇ ਗਵਾ ਲਏ। ਸੋ ਕੌਮ ਨੂੰ ਤੁਹਾਡੀ ਲੋੜ ਆ, ਪੰਥ ਨੂੰ ਤੁਹਾਡੀ ਲੋੜ ਆ, ਪੰਜਾਬ ਨੂੰ ਤੁਹਾਡੀ ਲੋੜ ਆ। ਸੋ ਪੰਜਾਬ ਲਈ ਸਦਾ ਲੜਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।